Punjabi Ekta channel ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਸੀਐਮ bhagwant mann ਨੇ ਸੁਖਬੀਰ ਬਾਦਲ ਦੇ ਨਵਾਂ ਕੇਸ ਕਰਨ ਵਾਲੇ ਬਿਆਨ ਦਾ ਦਿੱਤਾ ਠੋਕਵਾਂ ਜਵਾਬ, ਕਿਹਾ ਕਰ ਦੋ ਮਾਣਹਾਨੀ ਦਾ ਕੇਸ, ਮੈਨੂੰ ਕੋਈ ਡਰ ਨਹੀਂ। ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਹੋਇਆ ਐਲਾਨ, ਪੰਜਾਬ 'ਚ ਇਸ ਤਰੀਕ ਨੂੰ ਪੈਣਗੀਆਂ ਵੋਟਾਂ। ਪੰਜਾਬ ਦੇ ਬਿਜਲੀ ਡਿਫਾਲਟਰਾਂ ਨੂੰ ਵੱਡਾ ਝਟਕਾ, ਪਾਵਰਕੌਮ ਨੇ ਕਰਤੀ ਵੱਡੀ ਕਾਰਵਾਈ। bhagwant mann ਦੇ ਗੜ੍ਹ ਸੰਗਰੂਰ 'ਚ ਆਪ, ਕਾਂਗਰਸ, ਅਕਾਲੀ ਦਲ ਅਤੇ ਭਾਜਪਾ ਦੀ ਸਿੱਧੀ ਟੱਕਰ, ਕੌਣ ਕਰੇਗਾ ਜਿੱਤ ਹਾਸਲ? ਮੁੱਖ ਮੰਤਰੀ bhagwant mann ਜਲਦ ਪੰਜਾਬੀਆਂ ਨੂੰ ਦੇਣਗੇ ਵੱਡਾ ਤੋਹਫ਼ਾ, ਜਲਦੀ ਹੀ ਪੰਜਾਬ ਨੂੰ ਮਿਲਣਗੇ ਅਠਾਈ ਨਵੇਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ। ਪੰਜਾਬ ਦੇ ਮੌਸਮ ਬਾਰੇ ਤਾਜ਼ਾ ਭਵਿੱਖਬਾਣੀ, ਪਵੇਗੀ ਅੱਤ ਦੀ ਗਰਮੀ। ਪੰਜਾਬ ਦੇ ਟਰਾਂਸਪੋਰਟ ਵਿਭਾਗ ਦਾ ਇਹਨਾਂ ਲੋਕਾਂ ਨੂੰ ਵੱਡਾ ਝਟਕਾ, ਦੁਬਾਰਾ ਬਣਾਉਣੇ ਪੈਣਗੇ ਡਰਾਈਵਿੰਗ ਲਾਇਸੈਂਸ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਸੁਖਬੀਰ ਸਿੰਘ ਬਾਦਲ ਵੱਲੋਂ ਨਵਾਂ ਕੇਸ ਕਰਨ ਬਾਰੇ ਦਿੱਤੇ ਬਿਆਨ ਦਾ ਠੋਕਵਾਂ ਜਵਾਬ ਦਿੱਤਾ ਹੈ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਹੁਣ ਜਦੋਂ ਅਸੀਂ ਕਹਿੰਦੇ ਹਾਂ ਕਿ ਅਸੀਂ ਤਾਂ ਪਹਾੜ ਹੋਰ ਫਰੋਲਾਂਗੇ, ਬੜਾ ਕੁਝ ਪਿਆ ਹੈ, ਅਤੇ ਫਿਰ ਕਹਿੰਦੇ ਨੇ bhagwant mann ਤੇ ਮਾਣਹਾਨੀ ਦਾ ਮੁਕੱਦਮਾ ਕਰਾਂਗੇ। ਉਹਨਾਂ ਨੇ ਕਿਹਾ ਕਿ ਜੇ ਮਾਣ ਹੋਵੇ ਤਾਂ ਹਾਨੀ ਹੋਊ, ਮਾਣ ਕਿੱਥੇ ਹੈ ਉਹ ਤਾਂ ਦਿਖਾ ਦੇਵੋ, ਪਿੰਡ ਵਿੱਚ ਤਾਂ ਲੋਕ ਤੁਹਾਨੂੰ ਵੜਨ ਵੀ ਨਹੀਂ ਦਿੰਦੇ। ਸੀਐਮ ਮਾਨ ਨੇ ਕਿਹਾ ਕਿ ਉਦੋਂ ਦੇਖਣਾ ਸੀ ਕਿ ਕੋਈ ਤੀਜਾ ਵੀ ਆਊ ਹਿਸਾਬ ਲੈਣ ਵਾਲਾ। bhagwant mann ਨੇ ਕਿਹਾ ਕਿ ਕਰ ਦੋ ਮਾਣਹਾਨੀ ਦਾ ਕੇਸ, ਮੈਨੂੰ ਕੋਈ ਡਰ ਨਹੀਂ, ਮੈਂ ਤਾਂ ਲੋਕਾਂ ਦਾ ਵਕੀਲ ਬਣ ਕੇ ਜਾਵਾਂਗਾ ਅਤੇ ਵੱਧ ਦੱਸਾਂਗਾ ਬੱਸਾਂ ਕਿੰਨੀਆਂ ਨੇ ਅਤੇ ਹੋਰ ਵੀ ਦੱਸੂ, ਸਭ ਪਏ ਨੇ ਇਹਨਾਂ ਦੇ ਚਿੱਠੇ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ bhagwant mann ਨੂੰ ਕਾਨੂੰਨੀ ਨੋਟਿਸ ਭੇਜ ਕੇ ਸੁੱਖ ਵਿਲਾਸ ਰਿਜ਼ੋਰਟ ਮਾਮਲੇ ਵਿੱਚ ਤੁਰੰਤ ਮਾਫ਼ੀ ਮੰਗਣ ਜਾਂ ਫਿਰ ਮਾਣਹਾਨੀ ਦੇ ਮੁਕੱਦਮੇ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ ਦੀ ਚੇਤਾਵਨੀ ਦਿੱਤੀ ਸੀ। ਸੁਖਬੀਰ ਬਾਦਲ ਨੇ ਕਿਹਾ ਸੀ ਕਿ ਜੇਕਰ ਮੁੱਖ ਮੰਤਰੀ ਨੇ ਸੱਤ ਦਿਨਾਂ ਦੇ ਅੰਦਰ ਅੰਦਰ ਸੁੱਖ ਵਿਲਾਸ ਰਿਜ਼ੋਰਟ ਦੇ ਮਾਮਲੇ ਵਿੱਚ ਮੁਆਫ਼ੀ ਨਾ ਮੰਗੀ ਤਾਂ ਫਿਰ ਉਹ ਮੁੱਖ ਮੰਤਰੀ ਖਿਲਾਫ ਮਾਣਹਾਨੀ ਦਾ ਮੁਕੱਦਮਾ ਦਾਇਰ ਕਰਨਗੇ। ਪੂਰੇ ਦੇਸ਼ 'ਚ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋ ਚੁੱਕਾ ਹੈ। ਚੋਣ ਕਮਿਸ਼ਨ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਚੋਣ ਤਰੀਕਾਂ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਮੱਦੇਨਜ਼ਰ ਪੰਜਾਬ 'ਚ ਸੱਤਵੇਂ ਗੇੜ ਦੌਰਾਨ ਇੱਕ ਜੂਨ ਨੂੰ ਵੋਟਾਂ ਪੈਣਗੀਆਂ ਅਤੇ ਚਾਰ ਜੂਨ ਨੂੰ ਇਸ ਦੇ ਨਤੀਜੇ ਆਉਣਗੇ। ਇਸ ਦੇ ਨਾਲ ਹੀ ਸੱਤ ਤੋਂ ਚੌਦਾਂ ਮਈ ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ, ਜਦੋਂ ਕਿ ਸਤਾਰਾਂ ਮਈ ਨੂੰ ਨਾਮਜ਼ਦਗੀਆਂ ਵਾਪਸ ਲਈਆਂ ਜਾਣਗੀਆਂ। ਪੰਜਾਬ 'ਚ ਤੇਰਾਂ ਲੋਕ ਸਭਾ ਸੀਟਾਂ ਤੇ ਚੋਣਾਂ ਹੋਣਗੀਆਂ। ਇਹਨਾਂ ਵਿੱਚੋਂ ਅੱਠ ਸੀਟਾਂ ਤੇ ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਹੀ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ, ਜਦੋਂ ਕਿ ਬਾਕੀ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕਰਨਾ ਅਜੇ ਬਾਕੀ ਹੈ। ਚੰਡੀਗੜ੍ਹ 'ਚ ਵੀ ਇੱਕ ਜੂਨ ਨੂੰ ਵੋਟਾਂ ਪੈਣਗੀਆਂ, ਜਦੋਂ ਕਿ ਤਿੰਨ ਦਿਨਾਂ ਬਾਅਦ ਚਾਰ ਜੂਨ ਨੂੰ ਨਤੀਜੇ ਆ ਜਾਣਗੇ। ਪੰਜਾਬ 'ਚ ਕੁੱਲ ਤੇਰਾਂ ਲੋਕ ਸਭਾ ਸੀਟਾਂ ਹਨ। ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਨੇ ਇੱਕ ਸੀਟ ਜਿੱਤੀ ਸੀ। bhagwant mann ਸੰਗਰੂਰ ਤੋਂ ਜਿੱਤੇ ਸਨ। ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਦੀਆਂ ਵੱਖ-ਵੱਖ ਟੀਮਾਂ ਵੱਲੋਂ ਬਿਜਲੀ ਵਿਭਾਗ ਦੇ ਡਿਫਾਲਟਰਾਂ ਖਿਲਾਫ ਮੁਹਿੰਮ ਚਲਾਈ ਗਈ ਹੈ। ਇਸ ਦੇ ਤਹਿਤ ਮਾਰਚ ਮਹੀਨੇ ਦੇ ਸ਼ੁਰੂਆਤੀ ਪੰਦਰਾਂ ਦਿਨਾਂ 'ਚ ਇੱਕ ਹਜ਼ਾਰ ਤੋਂ ਵੱਧ ਡਿਫਾਲਟਰਾਂ ਖਿਲਾਫ ਤਾਬੜਤੋੜ ਕਾਰਵਾਈ ਕਰਦੇ ਹੋਏ ਉਕਤ ਸਾਰੇ ਪਰਿਵਾਰਾਂ ਦੇ ਬਿਜਲੀ ਕਨੈਕਸ਼ਨ ਕੱਟ ਦਿੱਤੇ ਗਏ ਹਨ। ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਵੱਲੋਂ ਪ੍ਰਾਪਤ ਕੀਤੇ ਗਏ ਵਿਭਾਗੀ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਸ਼ਹਿਰ ਨਾਲ ਸੰਬੰਧਿਤ ਪੰਜ ਡਿਵੀਜ਼ਨਾਂ Model Town, Janta Nagar, Estate Division, City West ਅਤੇ ਅਗਰ ਨਗਰ ਇਲਾਕਿਆਂ ਵਿੱਚ ਡਿਫਾਲਟਰ ਖਪਤਕਾਰਾਂ ਖਿਲਾਫ ਪਾਵਰਕੌਮ ਵਿਭਾਗ ਦੇ ਮੁਲਾਜ਼ਮਾਂ ਨੇ ਕਾਰਵਾਈ ਕਰਦੇ ਹੋਏ ਤੇਰਾਂ ਸੌ ਵੀਹ ਪਰਿਵਾਰਾਂ ਦੇ ਬਿਜਲੀ ਕਨੈਕਸ਼ਨ ਕੱਟ ਦਿੱਤੇ ਹਨ। ਇਸ ਦੌਰਾਨ ਵਿਭਾਗ ਵੱਲੋਂ ਦਸ ਕਰੋੜ ਪੰਜ ਲੱਖ ਰੁਪਏ ਦਾ ਬਕਾਇਆ ਖੜ੍ਹੇ ਬਿੱਲਾਂ ਦੀ ਰਿਕਵਰੀ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਇੱਥੇ ਦੱਸਣਾ ਜ਼ਰੂਰੀ ਹੋਵੇਗਾ ਕਿ ਪਾਵਰਕੌਮ ਵਿਭਾਗ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਦੀਆਂ ਵੱਖ-ਵੱਖ ਟੀਮਾਂ ਵੱਲੋਂ ਬੀਤੇ ਫਰਵਰੀ ਮਹੀਨੇ ਵਿੱਚ ਇੱਕ ਹਜ਼ਾਰ ਪੰਜਾਹ ਡਿਫਾਲਟਰ ਖਪਤਕਾਰਾਂ ਦੇ ਬਿਜਲੀ ਕਨੈਕਸ਼ਨ ਕੱਟਦੇ ਹੋਏ ਚੌਦਾਂ ਕਰੋੜ ਦੋ ਲੱਖ ਰੁਪਏ ਦੀ ਰਿਕਵਰੀ ਕੀਤੀ ਗਈ ਹੈ। ਪੰਜਾਬ ਦੇ ਮੁੱਖ ਮੰਤਰੀ bhagwant mann ਦਾ ਜੱਦੀ ਜ਼ਿਲ੍ਹਾ ਸੰਗਰੂਰ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ। ਇਸ ਸੀਟ ਤੋਂ ਲੋਕ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਇਸ ਸੀਟ ਤੇ ਆਮ ਆਦਮੀ ਪਾਰਟੀ ਦੀ ਕਾਂਗਰਸ, ਅਕਾਲੀ ਦਲ ਤੇ ਭਾਜਪਾ ਨਾਲ ਸਿੱਧੀ ਟੱਕਰ ਹੋਵੇਗੀ। ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਪਾਰਟੀ ਕੋਲ ਦੋ ਵੱਡੇ ਚਿਹਰੇ ਹਨ, ਜਿਨ੍ਹਾਂ ਵਿੱਚੋਂ ਇੱਕ ਵਿਜੇ ਇੰਦਰ ਸਿੰਗਲਾ ਹਨ, ਜੋ ਕਿ ਸਾਬਕਾ ਸੰਸਦ ਮੈਂਬਰ ਰਹਿ ਚੁੱਕੇ ਹਨ। ਦੂਜਾ ਨਾਮ ਦਲਵੀਰ ਸਿੰਘ ਗੋਲਡੀ ਦਾ ਹੈ। ਇਸ ਤੋਂ ਇਲਾਵਾ ਬੀਬੀ ਰਜਿੰਦਰ ਕੌਰ ਭੱਠਲ ਖੁਦ ਲੜ ਸਕਦੇ ਹਨ ਜਾਂ ਆਪਣੇ ਪੁੱਤਰ ਰਾਹੁਲ ਸਿੱਧੂ ਲਈ ਦਾਅਵੇਦਾਰੀ ਪੇਸ਼ ਕਰ ਸਕਦੇ ਹਨ। ਜੇਕਰ ਅਕਾਲੀ ਦਲ ਦੀ ਗੱਲ ਕਰੀਏ ਤਾਂ ਸੰਗਰੂਰ ਸੀਟ ਤੋਂ ਢੀਂਡਸਾ ਪਰਿਵਾਰ ਵੀ ਮਜ਼ਬੂਤ ਦਾਅਵੇਦਾਰ ਹੈ, ਜੋ ਪਿਛਲੇ ਲੰਬੇ ਸਮੇਂ ਤੋਂ ਅਕਾਲੀ ਦਲ ਨਾਲ ਨਾਰਾਜ਼ ਚੱਲ ਰਿਹਾ ਸੀ, ਜਿਨ੍ਹਾਂ ਦੀ ਮੁੜ ਘਰ ਵਾਪਸੀ ਹੋ ਗਈ ਹੈ। ਅਕਾਲੀ ਦਲ ਵੱਲੋਂ ਇੱਥੇ ਪਰਮਿੰਦਰ ਸਿੰਘ ਢੀਂਡਸਾ, ਇਕਬਾਲ ਸਿੰਘ ਝੁੰਡਾ ਅਤੇ ਕਮਲਜੀਤ ਕੌਰ ਰਾਜੋਆਣਾ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦਾ ਵੀ ਇੱਥੇ ਮਜ਼ਬੂਤ ਆਧਾਰ ਹੈ ਅਤੇ ਸਿਮਰਨਜੀਤ ਸਿੰਘ ਮਾਨ ਇਸ ਸੀਟ ਤੋਂ ਸੰਸਦ ਮੈਂਬਰ ਵੀ ਹਨ। ਇਸ ਪਾਰਟੀ ਤੋਂ ਸਿਮਰਨਜੀਤ ਸਿੰਘ ਮਾਨ ਦਾਅਵੇਦਾਰ ਹੋ ਸਕਦੇ ਹਨ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਸੀਟ ਤੋਂ ਕਿਹੜੀ ਪਾਰਟੀ ਦਾ ਉਮੀਦਵਾਰ ਬਾਜੀ ਮਾਰਦਾ ਹੈ। ਪੰਜਾਬ ਦੇ ਮੁੱਖ ਮੰਤਰੀ bhagwant mann ਪੰਜਾਬੀਆਂ ਨੂੰ ਜਲਦ ਵੱਡਾ ਤੋਹਫ਼ਾ ਦੇਣਗੇ। ਪੰਜਾਬ ਵਿੱਚ ਵੱਧ ਰਹੇ ਸਾਈਬਰ ਅਪਰਾਧਾਂ ਨੂੰ ਨੱਥ ਪਾਉਣ ਲਈ ਸੂਬਾ ਸਰਕਾਰ ਤਿੰਨ ਕਮਿਸ਼ਨਰੇਟਾਂ ਸਮੇਤ ਸਾਰੇ ਪੁਲਿਸ ਜ਼ਿਲ੍ਹਿਆਂ ਵਿੱਚ ਅਠਾਈ ਨਵੇਂ ਸਾਈਬਰ ਕ੍ਰਾਈਮ ਥਾਣੇ ਸਥਾਪਿਤ ਕਰੇਗੀ। ਇਸ ਤੋਂ ਇਲਾਵਾ ਤੀਹ ਕਰੋੜ ਰੁਪਏ ਦੀ ਲਾਗਤ ਨਾਲ D I T A C lab ਬਣਾਈ ਜਾਵੇਗੀ। ਮੁੱਖ ਮੰਤਰੀ bhagwant mann ਵੱਲੋਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਬਣਾਉਣ ਦੀ ਤਜਵੀਜ਼ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਹ cyber crime police station online ਵਿੱਤੀ ਧੋਖਾਧੜੀ ਸਮੇਤ ਸਾਈਬਰ ਨਾਲ ਸੰਬੰਧਿਤ ਅਪਰਾਧਾਂ ਦੀ ਜਾਂਚ ਕਰਨਗੇ। ਡੀਜੀਪੀ ਗੌਰਵ ਯਾਦਵ ਨੇ ਇਸ ਦੀ ਪੁਸ਼ਟੀ ਕੀਤੀ ਹੈ। ਉਹਨਾਂ ਦੱਸਿਆ ਕਿ ਇਸ ਦਾ ਲੋਕਾਂ ਨੂੰ ਫਾਇਦਾ ਹੋਵੇਗਾ। ਪੰਜਾਬ ਵਿੱਚ ਹੁਣ ਲੋਕਾਂ ਨੂੰ ਦਿਨ ਵੇਲੇ ਗਰਮੀ ਮਹਿਸੂਸ ਹੋਣ ਲੱਗੀ ਹੈ। ਹਾਲਾਂਕਿ ਰਾਤ ਅਤੇ ਸਵੇਰ ਵੇਲੇ ਹਲਕੀ ਠੰਡ ਪੈ ਰਹੀ ਹੈ। ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦਿਨਾਂ ਵਿੱਚ ਗਰਮੀ ਵਧਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਅਨੁਸਾਰ ਅਗਲੇ ਹਫ਼ਤੇ ਤੱਕ ਸੂਬੇ ਭਰ ਵਿੱਚ ਮੌਸਮ ਖੁਸ਼ਕ ਰਹੇਗਾ। ਮੌਸਮ ਕੇਂਦਰ ਚੰਡੀਗੜ੍ਹ ਦੇ ਅਨੁਮਾਨ ਅਨੁਸਾਰ ਵੀਹ ਮਾਰਚ ਵੀਹ ਮਾਰਚ ਤੱਕ ਮੌਸਮ ਖੁਸ਼ਕ ਰਹੇਗਾ। ਇਸ ਸਮੇਂ ਦੌਰਾਨ ਦਿਨ ਵੇਲੇ ਤੇਜ਼ ਧੁੱਪ ਰਹੇਗੀ, ਯਾਨੀ ਹੁਣ ਲੋਕਾਂ ਨੂੰ ਆਉਣ ਵਾਲੇ ਦਿਨਾਂ ਵਿੱਚ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਟਰਾਂਸਪੋਰਟ ਵਿਭਾਗ ਨੇ ਲਾਇਸੈਂਸਧਾਰੀਆਂ ਨੂੰ ਵੱਡਾ ਝਟਕਾ ਦਿੱਤਾ ਹੈ। ਸਿਸਟਮ ਨੂੰ ਸੁਧਾਰਨ ਅਤੇ ਭ੍ਰਿਸ਼ਟਾਚਾਰ ਘੱਟ ਕਰਨ ਦੀ ਆੜ ਵਿੱਚ ਲੱਖਾਂ ਲੋਕਾਂ ਨੂੰ ਪਰੇਸ਼ਾਨੀ ਵਿੱਚ ਪਾ ਦਿੱਤਾ ਹੈ। ਵਿਭਾਗ ਨੇ ਚਾਰ ਮਹੀਨੇ ਤੋਂ ਲਾਇਸੈਂਸ ਦੀ ਬੈਕਲੌਗ ਐਂਟਰੀ ਬੰਦ ਕਰ ਰੱਖੀ ਹੈ। ਇਸ ਕਾਰਨ ਲਾਇਸੈਂਸਧਾਰੀ ਆਪਣੇ ਲਾਇਸੈਂਸ ਔਨਲਾਈਨ ਨਹੀਂ ਕਰ ਪਾ ਰਹੇ। ਵਿਭਾਗ ਨੇ ਆਰਸੀ ਦੀ ਬੈਕਲੌਗ ਸ਼ੁਰੂ ਕਰ ਦਿੱਤੀ ਹੈ, ਪਰ ਲਾਇਸੈਂਸ ਦੀ ਐਂਟਰੀ ਅਜੇ ਤੱਕ ਬੰਦ ਹੈ। ਇਸ ਸੰਬੰਧੀ ਲੋਕਾਂ 'ਚ ਦੁਚਿੱਤੀ ਹੈ ਕਿ ਲਾਇਸੈਂਸ ਦੀ ਬੈਕਲੌਗ ਸ਼ੁਰੂ ਸ਼ੁਰੂ ਹੋਵੇਗੀ ਜਾਂ ਨਹੀਂ। ਇਸ 'ਤੇ ਵਿਭਾਗ ਨੇ ਸਪਸ਼ਟ ਕੀਤਾ ਹੈ ਕਿ ਲਾਇਸੈਂਸ ਦੀ ਬੈਕਲੌਗ ਸ਼ੁਰੂ ਨਹੀਂ ਕੀਤੀ ਜਾਵੇਗੀ। ਜਿਸ ਵਿੱਚ ਵਿਅਕਤੀ ਦਾ ਲਾਇਸੈਂਸ ਪੁਰਾਣੇ ਸਮੇਂ ਮਤਲਬ ਸਮਾਰਟ ਕਾਰਡ ਨਹੀਂ ਬਣਿਆ ਹੈ, ਉਹ ਮੁੜ ਤੋਂ ਲਰਨਿੰਗ ਲਾਇਸੈਂਸ ਨਾਲ ਆਪਣਾ ਲਾਇਸੈਂਸ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਸਕਦਾ ਹੈ ਅਤੇ ਇੱਕ ਮਹੀਨੇ ਬਾਅਦ ਉਹ ਪੱਕਾ ਲਾਇਸੈਂਸ ਲਾਇਸੈਂਸ ਟੈਸਟ ਦੇ ਕੇ ਬਣਵਾ ਸਕਦਾ ਹੈ। ਆਰਟੀਓ ਰਣਦੀਪ ਸਿੰਘ ਹੀਰਾ ਨੇ ਦੱਸਿਆ ਕਿ ਲਾਇਸੈਂਸ ਦੀ ਬੈਕਲੌਗ ਸ਼ੁਰੂ ਕਰਨ ਤੇ ਵਿਚਾਰ ਚਰਚਾ ਕੀਤੀ ਜਾ ਰਹੀ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਲਾਇਸੈਂਸ ਦੀ ਬੈਕਲੌਗ ਸ਼ੁਰੂ ਨਹੀਂ ਕੀਤੀ ਜਾਵੇਗੀ। ਪੰਜਾਬ ਦੇ ਸਾਬਕਾ ਕਾਂਗਰਸੀ ਮੰਤਰੀ ਸਾਧੂ ਸਿੰਘ ਧਰਮਸੋਤ ਖਿਲਾਫ ਈਡੀ ਨੇ ਮੋਹਾਲੀ ਦੀ ਵਿਸ਼ੇਸ਼ ਅਦਾਲਤ ਵਿੱਚ ਕੇਸ ਦਾਇਰ ਕੀਤਾ ਹੈ। ਇਹ ਮਾਮਲਾ ਮਨੀ ਲਾਂਡਰਿੰਗ ਤਹਿਤ ਦਰਜ ਕੀਤਾ ਗਿਆ ਹੈ। ਜਲੰਧਰ ਈਡੀ ਸਾਬਕਾ ਜੰਗਲਾਤ ਮੰਤਰੀ ਧਰਮਸੋਤ ਖਿਲਾਫ ਮਨੀ ਲਾਂਡਰਿੰਗ ਮਾਮਲੇ ਦੀ ਜਾਂਚ ਕਰ ਰਹੀ ਸੀ। ਵੀਰਵਾਰ ਨੂੰ ਈਡੀ ਨੇ ਧਰਮਸੋਤ ਅਤੇ ਉਸਦੇ ਪੁੱਤਰ ਦੀ ਕਰੀਬ ਚਾਰ ਕਰੋੜ ਅਠਵੰਜਾ ਲੱਖ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਸੀ।
ਆ ਨਾਲ ਹੀ ਪਹਾੜ ਹੈ, ਥੋੜ੍ਹੇ ਗਾਹਾਂ ਜਾਈਏ ਇਸੇ ਪਹਾੜ ਤੇ, ਉਹ ਚੰਡੀਗੜ੍ਹ ਦੇ ਨੇੜੇ ਜਾ ਕੇ ਸੁੱਖ ਵਿਲਾਸ, ਐਡਾ ਸੈਵਨ ਸਟਾਰ ਹੋਟਲ, ਤੇ ਉਹਦੇ ਕਾਗਜ਼ ਕੱਢੇ, ਟੈਕਸ, ਵੈਟ ਤੇ ਸਟੇਟ ਦਾ ਜੀਐਸਟੀ ਟੈਕਸ ਫ੍ਰੀ ਕਰਾ ਲਿਆ ਜੀ ਆਪ ਹੀ ਆਪਦੀ ਗਵਰਨਮੈਂਟ ਤੋਂ। ਪਚਾਸੀ ਕਰੋੜ ਰੁਪਏ ਤੋਂ ਵੱਧ ਦਾ ਟੈਕਸ ਬਣਦਾ, ਦਸ ਸਾਲਾਂ ਵਾਸਤੇ ਫ੍ਰੀ। ਤੁਹਾਨੂੰ ਟੈਕਸ ਫ੍ਰੀ ਮਿਲਦੀ ਹੈ ਕੋਈ ਚੀਜ਼? ਇਲੈਕਟ੍ਰਿਸਿਟੀ ਡਿਊਟੀ ਗਿਆਰਾਂ ਕਰੋੜ ਰੁਪਏ ਦੀ ਦਸ ਸਾਲ ਵਾਸਤੇ ਫ੍ਰੀ। ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ। ਹੁਣ ਜੇ ਸੈਵਨ ਸਟਾਰ ਹੋਟਲ ਨੂੰ ਲਗਜ਼ਰੀ ਫੀਸ ਨਹੀਂ ਲੱਗੂਗੀ, ਹੋਰ ਕਿਹਨੂੰ ਲੱਗੂਗੀ ਫਿਰ? ਫ੍ਰੀ ਆਪ ਹੀ ਆਪ ਹੀ ਸਾਈਨ ਕਰਨੇ ਸੀ, ਇਧਰੋਂ ਕਰਤੇ ਬਸ। ਹੁਣ ਜਦੋਂ ਅਸੀਂ ਕਹਿੰਦੇ ਆ ਕਿ ਭਾਈ ਅਸੀਂ ਤਾਂ ਪਹਾੜ ਹੋਰ ਫਰੋਲਾਂਗੇ, ਬੜਾ ਕੁਛ ਪਿਆ, ਫਿਰ ਕਹਿੰਦੇ bhagwant mann ਤੇ ਮਾਣਹਾਨੀ ਦਾ ਮੁਕੱਦਮਾ ਕਰਾਂਗੇ। ਮੈਂ ਕਿਹਾ ਜੇ ਮਾਣ ਹੋਊ ਤਾਂ ਹਾਨੀ ਹੋਊ। ਮਾਣ ਕਿੱਥੇ ਆ ਉਹ ਤਾਂ ਦਿਖਾ ਦਿਓ। ਪਿੰਡਾਂ 'ਚ ਤਾਂ ਲੋਕ ਤੁਹਾਨੂੰ ਦੇਖ ਕੇ ਰਾਜੀ ਨਹੀਂ। ਜਿੱਧਰ ਦੀ ਤੁਸੀਂ ਆਉਂਦੇ ਲੋਕ ਰਾਹ ਬਦਲ ਲੈਂਦੇ ਨੇ, ਪਰ ਇਹ ਦਿਨ ਖਰਾਬ ਹੋਊ, ਇੱਧਰੋਂ ਆ ਆਉਂਦੇ ਨੇ, ਯਾਰ ਛੱਡੋ ਪਰੇ। ਮਾਣਹਾਨੀ ਦਾ ਕੇਸ ਕਰੋ, ਕਰ ਦੋ ਕੇਸ ਮੇਰੇ ਤੇ ਮਾਣਹਾਨੀ ਦਾ। ਉਦੋਂ ਦੇਖਣਾ ਸੀ ਜਦੋਂ ਲੁੱਟੀ ਜਾਂਦੇ ਸੀ ਕਿ ਕੋਈ ਤੀਜਾ ਵੀ ਆਊ ਹਿਸਾਬ ਲੈਣ ਵਾਲਾ। ਕਰ ਦੋ ਮਾਣਹਾਨੀ ਦਾ ਕੇਸ, ਮੈਨੂੰ ਕੋਈ ਡਰ ਨਹੀਂ। ਮੈਂ ਤਾਂ ਲੋਕਾਂ ਦਾ ਵਕੀਲ ਬਣ ਕੇ ਜਾਊਂ, ਮੈਂ ਤਾਂ ਵੱਧ ਦੱਸੂ ਬੱਸਾਂ ਕਿੰਨੀਆਂ ਨੇ, ਹੋਰ ਵੀ ਕੱਢੂੰ ਇਧਰੋਂ ਉਧਰੋਂ, ਸਭ ਪਏ ਨੇ ਇਹਨਾਂ ਦੇ ਚਿੱਠੇ। ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ। ਸਭ ਤੋਂ ਦੁੱਖ ਦੀ ਗੱਲ ਪਤਾ ਕਿਹੜੀ ਹੈ? ਆਪਦਿਆਂ ਨੇ ਲੁੱਟਿਆ ਸਾਨੂੰ, ਸਮਝੇ ਹੀ ਕੱਖ ਨਹੀਂ ਲੋਕਾਂ ਨੂੰ। ਚੱਕ ਦਿਓ ਪਰਚੇ ਪਾ ਦਿਓ, ਚੱਕ ਦਿਓ, ਲੁੱਟ ਲਓ। ਆ ਆ ਹੁਣ ਇੱਥੇ ਦਫਾ ਪੰਜ ਲਾ ਦਿਓ, ਧਾਰਾ ਪੰਜ ਲਾ ਦਿਓ, ਆਪਦਾ ਹੋਟਲ ਬਣਾ ਕੇ ਧਾਰਾ ਚੱਕ ਦਿਓ। ਲੈ ਹੁਣ ਅਸੀਂ ਦੋ ਨਹਿਰਾਂ ਨਵੀਆਂ ਬਣਾ ਰਹੇ ਹਾਂ। ਇੱਕ ਮਾਲਵਾ ਨਹਿਰ ਜਿਹੜੀ ਹਰੀਕੇ ਪੱਤਨ ਤੋਂ ਇਧਰ ਗਿੱਦੜਬਾਹੇ ਵਾਲੇ ਪਾਸੇ ਨੂੰ, ਰਾਜਸਥਾਨ ਨਹਿਰ ਦੇ ਨਾਲ ਹੀ ਹੈ ਇਧਰਲੇ ਪਾਸੇ ਨੂੰ, ਪਰਲੇ ਪਾਸੇ ਹੈਗੀ ਆ ਆਪਣੀ ਹੋਈ, ਉਹ ਵੀ ਸਰਹੰਦ ਨਹਿਰ ਕਹਿੰਦੇ ਆ ਉਹਨੂੰ, ਸਰਹੰਦ ਕਨਾਲ। ਪੰਜ ਹਜ਼ਾਰ ਕਿਊਸਕ ਪਾਣੀ ਜਾਂਦਾ ਤੇ ਵਿੱਚੋਂ ਰਾਜਸਥਾਨ ਨੂੰ ਜਾਂਦੀ ਹੈ ਵੱਡੀ ਨਹਿਰ, ਅਠਾਰਾਂ ਹਜ਼ਾਰ ਕਿਊਸਕ ਜਾਂਦਾ, ਪੁਰਾਣੇ ਐਗਰੀਮੈਂਟ ਹੋਏ ਹੋਏ ਨੇ। ਤੇ ਅਸੀਂ ਇੱਧਰਲੇ ਪਾਸੇ ਵੀ ਆਪਣੀ ਖੋਲ ਰਹੇ ਹਾਂ ਨਹਿਰ। ਤੇ ਇੱਕ ਦੋ ਸੌ ਛੇ ਮੈਗਾਵਾਟ ਦਾ ਧਾਰ ਕਲਾਂ ਬਣ ਕੇ ਤਿਆਰ ਹੋ ਜੂ ਅਕਤੂਬਰ 'ਚ ਆਪਣਾ ਡੈਮ, ਉਹਦੇ ਨਾਲ ਇੱਕ ਪੂਰੀ ਨਹਿਰ ਪੂਰੇ ਦੁਆਬੇ ਵਿੱਚ ਦੀ ਨਿਕਲੂਗੀ, ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ ਉਹ ਚੱਲੂਗੀ। ਆਹ ਹੁੰਦੇ ਆ ਕੰਮ। ਸਾਡਾ ਨਹਿਰਾਂ ਦਾ ਪਾਣੀ ਅਸੀਂ ਲੈ ਕੇ ਜਾਈਏ ਖੇਤਾਂ ਤੱਕ, ਨਾਲੇ ਤਾਂ ਬਿਜਲੀ ਬਚੂ, ਨਾਲੇ ਥੱਲੋਂ ਪਾਣੀ ਬਚੂ, ਤੇ ਨਾਲੇ ਸਭ ਤੋਂ ਵੱਡੀ ਗੱਲ ਨਹਿਰੀ ਪਾਣੀ ਦੇ ਵਿੱਚ ਮਿਨਰਲਸ ਹੁੰਦੇ ਨੇ, ਉਹ ਪਾਣੀ ਨਾਲ ਜਿਹੜੀ ਫਸਲ ਸਿੰਚੀ ਜਾਂਦੀ ਹੈ ਨਾ, ਉਹ ਫਸਲ ਬੰਪਰ ਹੁੰਦੀ ਹੈ, ਉਹਦੇ ਨਾਲ ਉਪਜਾਊ ਸ਼ਕਤੀ ਆਉਂਦੀ ਹੈ, ਨਾਲ ਬਹੁਤ ਕੁਛ ਤੱਤ ਆਉਂਦੇ ਨੇ ਉਸ ਪਾਣੀ 'ਚ।
ਚੀਮਾ ਸਾਹਿਬ, ਚੋਣ ਜਾਬਤਾ ਲੱਗ ਗਿਆ, ਇੱਕ ਜੂਨ ਨੂੰ ਚੋਣਾਂ ਹੋਣੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰੀਕੇ ਦੀ ਤਿਆਰੀ ਹੈ ਪੰਜਾਬ ਦੇ ਵਿੱਚ?
ਸਭ ਤੋਂ ਪਹਿਲਾਂ ਮੈਂ ਸਾਰੇ ਭਾਰਤ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਗਾ, ਸਾਰੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਕਿ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਜਿਹੜਾ ਉਹਦੀ ਸ਼ੁਰੂਆਤ ਹੋ ਚੁੱਕੀ ਆ ਔਰ ਸੱਤ ਪੜਾਵਾਂ ਦੇ ਵਿੱਚ ਇਲੈਕਸ਼ਨ ਹੋਣੀ ਆ। ਸੋ ਇਸ ਜਿਹੜਾ ਤਿਉਹਾਰ ਆ, ਇਹਦੇ ਵਿੱਚ ਸਾਰਿਆਂ ਨੂੰ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਔਰ ਸ਼ਾਂਤੀਪੂਰਵਕ ਰਹਿ ਕੇ ਸਾਰੀਆਂ ਚੋਣਾਂ ਲੜਨੀਆਂ ਚਾਹੀਦੀਆਂ ਨੇ। ਵੱਖ-ਵੱਖ ਸਿਆਸੀ ਪਾਰਟੀਆਂ ਆਪਣਾ ਆਪਣਾ ਏਜੰਡਾ ਲੈ ਕੇ ਆਉਣਗੀਆਂ ਔਰ ਸਾਰਿਆਂ ਨੂੰ ਉਸ ਏਜੰਡੇ ਨੂੰ ਸਿਆਸੀ ਤੌਰ ਤੇ ਸਮਝਦੇ ਹੋਏ ਕਿ ਕੀ ਕੰਮ ਹੋਏ ਨੇ ਜਾਂ ਕੀ ਕੰਮ ਹੋ ਰਹੇ ਨੇ, ਉਹ ਸਾਰਿਆਂ ਨੂੰ ਸਮਝਦੇ ਹੋਏ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਆ। ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਆ ਜਿਹੜੀ ਸਮਝ ਤੋਂ ਮੈਂ ਸਮਝਦਾ ਪਿਛਲੇ ਦਸਾਂ ਸਾਲਾਂ ਦੇ ਅੰਦਰ ਦੇਸ਼ ਦੇ ਅੰਦਰ ਇਕਲੌਤੀ ਪਾਰਟੀ ਹੈ, ਦਸਾਂ ਸਾਲਾਂ ਦੇ ਵਿੱਚ ਪੈਦਾ ਹੋਈ ਔਰ ਅੱਜ ਤੀਜੀ ਜਿਹੜੀ ਆ ਦੇਸ਼ ਦੇ ਅੰਦਰ ਸਭ ਤੋਂ ਵੱਡੀ ਨੈਸ਼ਨਲ ਪਾਰਟੀ ਬਣ ਕੇ ਉੱਭਰੀ ਆ। ਸੋ ਅਸੀਂ ਆਪਦਾ ਏਜੰਡਾ ਲੈ ਕੇ ਜਾ ਰਹੇ ਹਾਂ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ, ਅਸੀਂ ਬਿਲਕੁਲ ਜੋ ਕੰਮ ਅਸੀਂ ਦੋ ਸਾਲ 'ਚ ਪੰਜਾਬ 'ਚ ਕੀਤੇ ਨੇ, ਜੋ ਕੰਮ ਅਸੀਂ ਦਿੱਲੀ 'ਚ ਕਰ ਰਹੇ ਹਾਂ, ਉਹ ਦੇਸ਼ ਦੇ ਲੋਕਾਂ ਦੇ ਸਾਹਮਣੇ ਨੇਗੇ। ਉਹ ਅਸੀਂ ਆਪਦਾ ਏਜੰਡਾ ਲੈ ਕੇ ਲੋਕਾਂ 'ਚ ਜਾਵਾਂਗੇ ਔਰ ਮੈਨੂੰ ਪੂਰਨ ਆਸ ਆ ਕਿ ਬਹੁਤ ਭਾਰੀ ਵੱਡੀ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਹੋਣ ਜਾ ਰਹੀ
ਸਰ, ਐਮਪੀ ਚੋਣਾਂ ਨੇ, ਦੇਸ਼ ਦੀ ਆਪਾਂ ਜੇਕਰ ਗੱਲ ਕਰੀਏ, ਸੀ ਏ ਕਾਨੂੰਨ ਆਇਆ ਤਾਂ ਕੇਜਰੀਵਾਲ ਜੀ ਨੇ ਵਿਰੋਧ ਕੀਤਾ ਉਸ ਚੀਜ਼ ਦਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਘੱਟ ਗਿਣਤੀ ਜਿਹੜੇ ਲੋਕ ਸੀ ਉਹ ਉਰੇ ਦੇਸ਼ 'ਚ ਆਉਣਗੇ, ਕਹਿੰਦੇ ਬੋਝ ਬਣੂਗਾ।
ਹੈ। ਦੇਖੋ, ਦੇਸ਼ ਦੀ ਆਰਥਿਕਤਾ ਜਿਹੜੀ ਆ ਉਹ ਪਹਿਲਾਂ ਹੀ ਮੈਂ ਸਮਝਦਾ ਡਗਮਗਾ ਚੁੱਕੀ ਆ। ਦੇਸ਼ ਦੀ ਆਰਥਿਕਤਾ ਪਹਿਲਾਂ ਹੀ ਡਾਵਾਂ ਡੋਲ ਆ ਗਈ। ਸੋ ਦੇਸ਼ ਦੇ ਅੰਦਰ ਇਸ ਤਰ੍ਹਾਂ ਦੇ ਫੈਸਲੇ ਜਿਹੜੇ ਨੇ ਉਹ ਲੈਣੇ ਲੈਣੇ ਚਾਹੀਦੇ ਜਿਹਦੇ ਨਾਲ ਮੈਂ ਸਮਝਦਾ ਦੇਸ਼ ਜਿਹੜਾ ਉਹ ਮਜ਼ਬੂਤ ਹੋਵੇ, ਦੇਸ਼ ਦੀ ਆਰਥਿਕਤਾ ਮਜ਼ਬੂਤ ਹੋਵੇ। ਸੋ ਇਹ ਨਹੀਂ ਫੈਸਲੇ ਹੋਣੇ ਚਾਹੀਦੇ ਕਿ ਤੁਸੀਂ ਵੋਟਾਂ ਨੂੰ ਮੂਹਰੇ ਰੱਖ ਕੇ ਫੈਸਲੇ ਰੱਖੋ। ਚੰਦ ਦਿਨ ਪਹਿਲਾਂ ਸੀ ਏ ਡਬਲ ਲਾਗੂ ਕਰਨਾ ਇਸ ਗੱਲ ਦਾ ਸਬੂਤ ਆ ਕਿ ਭਾਰਤੀ ਜਨਤਾ ਪਾਰਟੀ ਸਿਰਫ ਵੋਟ ਦਾ ਲਾਹਾ ਲੈਣ ਲਈ ਕਿ ਸੱਤਾ 'ਚ ਕਿਵੇਂ ਰਹਿਣਾ ਇਸ ਤਰ੍ਹਾਂ ਦੇ ਫੈਸਲੇ ਕਰਦੀ ਆ, ਜਦ ਕਿ ਸੱਤਾ ਵਿੱਚ ਆਇਆਂ ਨੂੰ ਭਾਰਤੀ ਜਨਤਾ ਪਾਰਟੀ ਤੋਂ ਦਸ ਸਾਲ ਹੋ ਗਏ।
ਦਸ ਸਾਲ ਤੋਂ ਬਾਅਦ ਲਾਸਟ ਦੇ ਤੁਸੀਂ ਇਹ ਫੈਸਲਾ ਕਰਦੇ ਹੋ। ਦੂਜੇ ਪਾਸੇ ਆਮ ਆਦਮੀ ਪਾਰਟੀ ਆ, ਅਸੀਂ ਦੋ ਸਾਲ ਪਹਿਲਾਂ ਪੰਜਾਬ ਸੱਤਾ ਵਿੱਚ ਆਏ, ਦੋ ਸਾਲ ਤੋਂ ਪਹਿਲਾਂ ਆਏ ਜਦੋਂ ਅਸੀਂ ਤਿੰਨਾਂ ਮਹੀਨਿਆਂ 'ਚ ਸਾਡੀ ਵੱਡੀ ਗਰੰਟੀ ਸੀ ਕਿ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇਣੀ ਆ ਪੰਜਾਬ ਦੇ ਲੋਕਾਂ ਨੂੰ, ਉਹ ਅਸੀਂ ਤਿੰਨਾਂ ਮਹੀਨਿਆਂ 'ਚ ਕੀਤਾ ਲਾਗੂ। ਸਾਡੀ ਗਰੰਟੀ ਸੀਗੀ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਤਿੰਨਾਂ ਮਹੀਨਿਆਂ 'ਚ ਅਸੀਂ ਪੰਜਾਬ 'ਚ ਮੁਹੱਲਾ ਕਲੀਨਿਕ ਸਟਾਰਟ ਕੀਤੇ। ਸਾਡੀ ਗਰੰਟੀ ਸੀ ਕਿ ਸਕੂਲ ਆਫ ਐਮੀਨੈਂਸ ਖੋਲ੍ਹਾਂਗੇ, ਉਹ ਅਸੀਂ ਸਕੂਲ 'ਚ ਖੋਲ੍ਹਣੇ ਪੰਜਾਬ 'ਚ ਖੋਲ੍ਹਣੇ ਸਟਾਰਟ ਕੀਤੇ। ਸਾਡੀ ਗਰੰਟੀ ਸੀ ਕਿ ਅਸੀਂ ਆਪਣੇ ਜਿਹੜੇ ਸਾਡੇ ਸੈਨਿਕ ਨੇ, ਜਿਹੜੇ ਭਰਾ ਸਾਡੇ ਸੈਨਿਕ ਸਰਹੱਦ ਦੇ ਉੱਤੇ ਜਾਂ ਡਿਊਟੀ ਕਰਦੇ ਸ਼ਹੀਦ ਹੋ ਜਾਂਦੇ, ਅਸੀਂ ਕਰੋੜ ਰੁਪਇਆ ਸਨਮਾਨ ਰਾਸ਼ੀ ਦੇਵਾਂਗੇ। ਇਹ ਵੱਡੇ ਫੈਸਲੇ ਆਮ ਆਦਮੀ ਪਾਰਟੀ ਨੇ ਜਿਹੜਾ ਪਹਿਲੇ ਤਿੰਨਾਂ ਮਹੀਨਿਆਂ 'ਚ ਲਾਗੂ ਕੀਤੇ। ਕਰਪਸ਼ਨ ਦਾ ਖਾਤਮਾ, ਜਿਹੜੀ ਕਰਪਸ਼ਨ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਨੇ ਪੰਜਾਬ 'ਚ ਪੈਦਾ ਕੀਤੀ ਸੀ, ਉਹਦਾ ਖਾਤਮਾ ਹੋਇਆ। ਪੰਜਾਬ ਵਿੱਚ ਜਿਹੜਾ ਮਾਫੀਆ ਰਾਜ ਸੀਗਾ, ਜਿਹੜਾ ਮਾਫੀਆ ਰਾਜ ਸੀ, ਉਹਦਾ ਪੰਜਾਬ ਵਿੱਚੋਂ ਖਾਤਮਾ ਹੋਇਆ। ਪੰਜਾਬ 'ਚੋਂ ਸ਼ਰਾਬ ਦਾ ਮਾਫੀਆ ਖਤਮ ਹੋਇਆ। ਪੰਜਾਬ ਵਿੱਚੋਂ ਜਿਹੜਾ ਜੀਐਸਟੀ ਦੀ ਚੋਰੀ ਹੁੰਦੀ ਸੀ, ਉਹ ਖਤਮ ਹੋਈ। ਦੇਸ਼ ਦੇ ਅੰਦਰ ਸਾਡੀ ਜਿਹੜੀ ਨੈਸ਼ਨਲ ਗਰੋਥ ਆ ਜੀਐਸਟੀ ਦੇ ਅੰਦਰ, ਉਹ ਗਿਆਰਾਂ ਪਰਸੈਂਟ ਆ, ਅੱਜ ਪੰਜਾਬ ਪੰਦਰਾਂ ਪਰਸੈਂਟ ਕ੍ਰਾਸ ਕਰ ਗਿਆ। ਇਹਦਾ ਮਤਲਬ ਕਿ ਪੰਜਾਬ ਵਿੱਚ ਇੱਕ ਇਮਾਨਦਾਰ ਸਰਕਾਰ ਕੰਮ ਕਰ ਰਹੀ ਹੈ। ਐਕਸਾਈਜ਼ ਦਾ ਮਾਲੀਆ ਜਿਹੜਾ ਪਹਿਲਾਂ ਛੇ ਹਜ਼ਾਰ ਕਰੋੜ ਰੁਪਇਆ ਸੀ ਸਾਲਾਨਾ, ਉਹ ਅੱਜ ਵੱਧ ਕੇ ਦਸ ਹਜ਼ਾਰ ਕਰੋੜ ਰੁਪਇਆ ਹੋ ਗਿਆ। ਇਹ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਪ੍ਰਾਪਤੀ ਆ। ਆਮ ਆਦਮੀ ਪਾਰਟੀ ਨੇ ਦੋਹਾਂ ਸਾਲਾਂ ਦੇ ਅੰਦਰ ਬਿਆਲੀ ਹਜ਼ਾਰ ਨੌਜਵਾਨਾਂ ਨੂੰ ਨੌਕਰੀਆਂ ਦੇ ਕੇ ਅੱਜ ਤੁਹਾਡੇ ਸਾਹਮਣੇ ਖੜੀ ਆ। ਆਮ ਆਦਮੀ ਪਾਰਟੀ ਨੇ ਬਾਰਾਂ ਹਜ਼ਾਰ ਅਧਿਆਪਕਾਂ ਨੂੰ ਪੱਕੇ ਕਰਕੇ ਤੁਹਾਡੇ ਕਟਹਿਰੇ 'ਚ ਖੜੀ ਆ। ਸੋ ਬਿਲਕੁਲ ਜੇ ਅਸੀਂ ਕੰਮ ਕੀਤੇ ਨੇ, ਉਹਦੇ ਆਧਾਰ ਤੇ ਅਸੀਂ ਵੋਟਾਂ ਮੰਗ ਰਹੇ ਹਾਂਗੇ।
ਸਰ ਜੇ।
ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਸਭ ਤੋਂ ਪਹਿਲਾਂ ਮੈਂ ਦੇਸ਼ ਵਾਸੀਆਂ ਨੂੰ ਇਹਨਾਂ ਚੋਣਾਂ ਦੀ ਬਹੁਤ-ਬਹੁਤ ਵਧਾਈ ਦਿੰਦਾ, ਕਿਉਂਕਿ ਉਹ ਆਪਣੀ ਮਨਪਸੰਦੀਦਾ ਮਨਪਸੰਦੀਦਾ ਜਿਹੜੀ ਸਰਕਾਰ ਆ ਉਹ ਚੋਣ ਚੁਣ ਸਕਣਗੇ ਔਰ ਲੋਕਤੰਤਰ ਦੀ ਮਜ਼ਬੂਤੀ ਰੱਖਣ ਵਾਸਤੇ ਆਪਣਾ ਹਿੱਸਾ ਮਤ ਦਾ ਦਾਨ ਦੇ ਤੌਰ ਤੇ ਪਾਉਣਗੇ। ਸੋ ਸਭ ਤੋਂ ਪਹਿਲਾਂ ਬਹੁਤ-ਬਹੁਤ ਵਧਾਈ। ਇਹ ਜਿਹੜੀਆਂ ਚੋਣਾਂ ਨੇ ਇਹ ਲੋਕ ਸਭਾ ਦੀਆਂ, ਸਾਡੀ ਪੰਜਾਬ ਦੀ ਜਿਹੜੀ ਅਖੀਰਲੇ ਪੜਾਅ ਦੇ ਵਿੱਚ ਹੈ ਔਰ ਪੂਰਨ ਤੌਰ ਤੇ ਅਸੀਂ ਸਾਰੇ ਆਪਣੇ ਖਾਸ ਕਰ ਜਿਹੜੀ ਕਾਂਗਰਸ ਪਾਰਟੀ ਹੈ ਮਜ਼ਬੂਤੀ ਦੇ ਨਾਲ ਪੂਰੇ ਦੇਸ਼ 'ਚ ਇਲੈਕਸ਼ਨ ਲੜ ਰਹੀ ਹੈ ਔਰ ਪੰਜਾਬ ਦੇ ਵਿੱਚ ਵੀ ਪੂਰੀ ਮਜ਼ਬੂਤੀ ਦੇ ਨਾਲ ਇਲੈਕਸ਼ਨ ਜਿਹੜੀ ਹੈ ਉਹ ਲੜੀ ਜਾਏਗੀ। ਦੇਖੋ, ਸਮਾਂ ਮਿਲ ਜਾਂਦਾ ਹੈ ਲੋਕਾਂ ਨੂੰ ਪ੍ਰਚਾਰ ਕਰਨ ਦੇ ਵਿੱਚ। ਜਿਹੜੇ ਤੇ ਇਲੈਕਸ਼ਨਾਂ ਲੜ ਚੁੱਕੇ ਨੇ, ਜਿੱਦਾਂ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦਾ ਤੇ ਲੇਖਾ ਜੋਖਾ ਹੋਏਗਾ ਕਿ ਉਹਨਾਂ ਨੇ ਕੀ ਕੀਤਾ, ਕੀ ਨਹੀਂ ਕੀਤਾ, ਕਿਵੇਂ ਦਾ ਉਹਨਾਂ ਦਾ ਵਿਵਹਾਰ ਰਿਹਾ ਲੋਕਾਂ ਪ੍ਰਤੀ ਜਾਂ ਉਹਨਾਂ ਮੁੱਦਿਆਂ ਪ੍ਰਤੀ ਜਾਂ ਜਿਹੜੇ ਲੋਕਲ ਇਸ਼ੂ ਸੀ ਉਹਨਾਂ ਪ੍ਰਤੀ। ਜਿਹੜੇ ਨਵੇਂ ਨੇ ਉਹਨਾਂ ਵਾਸਤੇ ਉਹਨਾਂ ਨੂੰ ਤਿਆਰੀ ਦਾ ਮੌਕਾ ਵੀ ਮਿਲੇਗਾ ਔਰ ਦੋਵਾਂ ਨੂੰ ਹੀ, ਕਿਉਂਕਿ ਚੋਣ ਨੂੰ ਚੋਣ ਦੀ ਤਰ੍ਹਾਂ ਹੀ ਲੜਿਆ ਜਾਂਦਾ ਔਰ ਕਾਫੀ ਮੌਕਾ ਜਿਹੜਾ ਆ ਉਹ ਇਲੈਕਸ਼ਨ ਦੀ ਤਿਆਰੀ ਵਾਸਤੇ ਮਿਲ ਜਾਏਗਾ। ਦੇਖੋ, ਹਰ ਪਾਰਟੀ ਦਾ ਆਪਣਾ ਇੱਕ ਤਰੀਕਾਕਾਰ ਹੈ, ਉਹਨਾਂ ਨੂੰ ਠੀਕ ਲੱਗਾ ਹੋਊਗਾ ਉਹਨਾਂ ਨੇ ਕਰਤੀਆਂ, ਕਿਉਂਕਿ ਉਹਨਾਂ ਕੋਲ ਬਹੁਤ ਵੱਡਾ ਦੇਸ਼ ਦੇ ਵਿੱਚ ਇਲੈਕਸ਼ਨ ਲੜਨ ਦਾ ਪਲੇਟਫਾਰਮ ਨਹੀਂ ਹੈਗਾ। ਸੋ ਕਾਂਗਰਸ ਪਾਰਟੀ ਹੋਰਾਂ ਸਟੇਟਾਂ 'ਚ ਵੀ ਇਲੈਕਸ਼ਨ ਲੜ ਰਹੀ ਹੈ ਔਰ ਅਲੱਗ-ਅਲੱਗ ਸਟੇਟਾਂ ਦੇ ਜਿਹੜੀਆਂ ਸਟੇਟ ਪਹਿਲੋਂ ਇਲੈਕਸ਼ਨ ਨੇ ਉਹਨਾਂ ਦਾ ਪਹਿਲੋਂ ਅਨਾਉਂਸਮੈਂਟ ਕੀਤੀ ਜਾਏਗੀ, ਜਿਹੜੀਆਂ ਬਾਅਦ 'ਚ ਲਾਸਟ ਨੇ ਉਹਨਾਂ 'ਚ ਅਜੇ ਟਾਈਮ ਹੈ, ਕਿਸੇ ਸਮੇਂ ਵੀ ਕਰ ਸਕਦੇ ਨੇ। ਬਾਕੀ ਜਿਹੜੀ ਆਮ ਆਦਮੀ ਪਾਰਟੀ ਦਾ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਕਰਨੀ ਹੈ, ਬਟ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਇਹ ਇਲੈਕਸ਼ਨ ਹੈ ਇਹ ਇਹਦੇ ਵਿੱਚ ਹਰ ਬੰਦੇ ਨੂੰ ਭਾਗ ਲੈਣਾ ਬਹੁਤ ਜ਼ਰੂਰੀ ਹੈ, ਖਾਸ ਕਰ ਜਿਨ੍ਹਾਂ ਦੀਆਂ ਵੋਟਾਂ ਬਣੀਆਂ ਨੇ। ਆਮ ਤੌਰ ਤੇ ਲੋਕ ਇਲੈਕਸ਼ਨ ਵਾਲੇ ਦਿਨ ਵੋਟਾਂ ਨਹੀਂ ਪਾਉਂਦੇ, ਜਿਹੜੀ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਹੈ। ਇਸ ਇਲੈਕਸ਼ਨ ਦੇ ਵਿੱਚ ਭਾਗ ਲੈ ਕੇ ਆਪਣੇ ਮਨਪਸੰਦੀਦਾ ਉਮੀਦਵਾਰ ਚੁਣਨੇ ਚਾਹੀਦੇ, ਆਪਣੀ ਮਨਪਸੰਦੀਦਾ ਪਾਰਟੀ ਨੂੰ ਸਪੋਰਟ ਕਰਨਾ ਚਾਹੀਦਾ ਔਰ ਦੇਸ਼ ਨੂੰ ਮਜ਼ਬੂਤ ਸਰਕਾਰ ਦੇਣ ਵਾਸਤੇ ਉਹਨਾਂ ਦੀ ਚੋਣ ਕਰਨੀ ਚਾਹੀਦੀ। ਦੇਖੋ, ਜਿੱਥੋਂ ਤੱਕ ਮੇਰੀ ਉਮੀਦਵਾਰੀ ਦਾ ਸਵਾਲ ਹੈ, ਉਹ ਕਾਂਗਰਸ ਪਾਰਟੀ ਦੀ high command, All India Congress Committee ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਤੈਅ ਕਰਨਾ ਹੈ। ਜਿੱਥੇ ਤੱਕ ਕਿ ਉਹਨਾਂ ਦੇ ਉਮੀਦਵਾਰ ਦੀ ਗੱਲ ਹੈ, ਉਹ ਦੇਖੋ ਹਰ ਇੱਕ ਨੇ, ਮੈਂ ਉਹਨਾਂ ਨੂੰ ਪਹਿਲਾਂ ਮੁਬਾਰਕਬਾਦ ਦਿੰਦਾ, ਕੁਲਦੀਪ ਧਾਲੀਵਾਲ ਜੀ ਜਿਹੜੇ ਉੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣੇ ਨੇ ਔਰ ਉਹ ਉਹਨਾਂ ਨੇ ਆਪਣੀ ਗੱਲ ਦੱਸਣੀ ਹੈ ਔਰ ਅਸੀਂ ਆਪਣੀ ਗੱਲ ਰੱਖਾਂਗੇ। ਔਰ ਮੈਨੂੰ ਆਸ ਹੈ ਕਿ ਲੋਕ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਵੋਟ ਜਿਹੜੀ ਹੈ ਉਹ ਪਾਉਣਗੇ ਔਰ ਉਹਦੇ 'ਚ ਮੁੱਦੇ ਹੋਣਗੇ, ਲੋਕਲ ਮੁੱਦੇ ਵੀ ਹੋਣਗੇ, ਪ੍ਰਦੇਸ਼ ਦੇ ਮੁੱਦੇ ਵੀ ਹੋਣਗੇ ਔਰ ਦੇਸ਼ ਦੇ ਮੁੱਦੇ ਵੀ ਹੋਣਗੇ, ਜਿਹੜੇ ਲੋਕਾਂ ਦੀ ਕਚਹਿਰੀ 'ਚ ਜਾ ਕੇ ਡਿਸਕਸ ਕੀਤੇ। ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਸਭ ਤੋਂ ਪਹਿਲਾਂ ਮੈਂ ਦੇਸ਼ ਵਾਸੀਆਂ ਨੂੰ ਇਹਨਾਂ ਚੋਣਾਂ ਦੀ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਉਹ ਆਪਣੀ ਮਨਪਸੰਦੀਦਾ ਮਨਪਸੰਦੀਦਾ ਜਿਹੜੀ ਸਰਕਾਰ ਆ ਉਹ ਚੋਣ ਚੁਣ ਸਕਣਗੇ ਔਰ ਲੋਕਤੰਤਰ ਦੀ ਮਜ਼ਬੂਤੀ ਰੱਖਣ ਵਾਸਤੇ ਆਪਣਾ ਹਿੱਸਾ ਮਤ ਦਾ ਦਾਨ ਦੇ ਤੌਰ ਤੇ ਪਾਉਣਗੇ। ਸੋ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈ। ਇਹ ਜਿਹੜੀਆਂ ਚੋਣਾਂ ਨੇ ਇਹ ਲੋਕ ਸਭਾ ਦੀਆਂ, ਸਾਡੀ ਪੰਜਾਬ ਦੀ ਜਿਹੜੀ ਅਖੀਰਲੇ ਪੜਾਅ ਦੇ ਵਿੱਚ ਹੈ ਔਰ ਪੂਰਨ ਤੌਰ ਤੇ ਅਸੀਂ ਸਾਰੇ ਆਪਣੇ, ਖਾਸ ਕਰ ਜਿਹੜੀ ਕਾਂਗਰਸ ਪਾਰਟੀ ਹੈ, ਮਜ਼ਬੂਤੀ ਦੇ ਨਾਲ ਪੂਰੇ ਦੇਸ਼ 'ਚ ਇਲੈਕਸ਼ਨ ਲੜ ਰਹੀ ਹੈ ਔਰ ਪੰਜਾਬ ਦੇ ਵਿੱਚ ਵੀ ਪੂਰੀ ਮਜ਼ਬੂਤੀ ਦੇ ਨਾਲ ਇਲੈਕਸ਼ਨ ਜਿਹੜੀ ਹੈ ਉਹ ਲੜੀ ਜਾਏਗੀ।